ਕਿਸਾਨ ਦੋਸਤੋ, ਭਾਰਤੀ ਮੌਸਮ ਵਿਭਾਗ ਦੀ ਸਹਾਇਤਾ ਦੇ ਨਾਲ ਆਪਾਂ ਅਪ੍ਰੈਲ ਦੇ ਅਖੀਰਲੇ ਦਿਨਾਂ 'ਚ ਮੌਸਮ ਕਿਵੇਂ ਰਹੇਗਾ ਦੱਸਾਂਗੇ। ਦੋਸਤੋ, ਭਾਵੇਂ ਕਿ ਬਹੁਤ ਸਾਰੇ ਏਰੀਏ ਦੇ ਵਿੱਚ ਕਣਕ ਦੀ ਵਾਢੀ ਜਿਹੜੀ ਹੈਗੀ, ਦਾਣੇ ਜਿਹੜੇ ਕਿ ਖੇਤਾਂ 'ਚੋਂ ਆਪਾਂ ਘਰੇ ਲੈ ਆਏ ਆ ਜਾਂ ਮੰਡੀ ਚਲੇ ਗਏ ਹੈ, ਬਹੁਤ ਥੋੜ੍ਹਾ ਏਰੀਆ ਬਚਿਆ ਪਿੱਛੇ ਜਿੱਥੇ ਕਿ ਕਣਕ ਦੀ ਵਾਢੀ ਹਜੇ ਹੋਣੀ ਬਾਕੀ ਹੈ। ਕੁਛ ਏਰੀਏ ਇਸ ਤਰ੍ਹਾਂ ਦੇ ਨੇ ਜਿੱਥੇ ਮਾਝੇ ਦਾ ਕੁਛ ਏਰੀਆ ਹਜੇ ਪਿੱਛੇ ਰਹਿ ਰਹਿ ਗਿਆ ਹੈ, ਤਾਂ ਉਹ ਵੀ ਅਗਲੇ ਦਿਨਾਂ ਦੇ ਵਿੱਚ ਵਾਢੀ ਦਾ ਕੰਮ ਨੇਪਰੇ ਚੜ੍ਹ ਜਾਏਗਾ। ਤੇ ਵਰਖਾ ਹੋਣ ਦੀ ਸੰਭਾਵਨਾ ਹੈ। ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਇਹ ਅੱਜ ਅਠਾਈ ਤਰੀਕ ਦੀ ਰਾਤ ਦੀ ਹੈ, ਹਨਾ, ਕਿ ਰਾਤ ਨੂੰ ਸਾਢੇ ਦਸ ਵਜੇ ਤੱਕ ਬੀਕਾਨੇਰ, ਚੂਰੂ, ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ, ਜਲੰਧਰ, ਇਹ ਕਪੂਰਥਲਾ, ਤਰਨਤਾਰਨ, ਸ਼੍ਰੀ ਅੰਮ੍ਰਿਤਸਰ ਸਾਹਿਬ, ਮੰਡੀ, ਇਸ ਏਰੀਆ ਦੇ ਵਿੱਚ ਰਾਤ ਨੂੰ ਕੁਝ ਜਗ੍ਹਾ ਤੇ ਵਰਖਾ ਦੀ ਕਾਰਵਾਈ ਹੋ ਸਕਦੀ ਹੈ। ਇਹ 'ਚ ਤੇਜ਼ ਹਵਾ ਹਨੇਰੀ ਦੀ ਗੱਲ ਵੀ ਇਹਨਾਂ ਨੇ ਕੀਤੀ ਹੈ। ਤਾਂ ਆਪਾਂ ਇੱਕ ਸਿਸਟਮ ਹੈ ਜਿਹੜਾ ਕਿ ਮੱਧਮ ਦਰਜੇ ਦਾ ਹੈ, ਮਤਲਬ ਕਿ ਨਾ ਤਾਂ ਉਹ ਕਮਜ਼ੋਰ ਹੈ ਤੇ ਨਾ ਹੀ ਜ਼ਿਆਦਾ ਸਟਰੋਂਗ ਹੈ, ਮੱਧਮ ਦਰਜੇ ਦਾ ਸਿਸਟਮ ਹੈ, ਜਿਹੜਾ ਕਿ ਤੁਸੀਂ ਦੇਖ ਰਹੇ ਹੋ ਕਿ ਸ਼੍ਰੀ ਗੰਗਾਨਗਰ ਤੋਂ ਲੈ ਕੇ ਇਹ ਪੰਜਾਬ ਦੇ ਕੁਝ ਹਿੱਸਿਆਂ, ਸੈਂਟਰ ਦਾ ਕੁਝ ਹਿੱਸਾ ਛੱਡ ਕੇ ਤੇ ਉੱਤਰੀ ਹਿੱਸਿਆਂ ਦੇ ਵਿੱਚ, ਮਾਝੇ ਦੇ ਵਿੱਚ ਕਈ ਜਗ੍ਹਾ ਚੰਗੀ ਝੁੱਟੀ ਲਾ ਰਿਹਾ ਹੈ, ਪਰੰਤੂ ਇਹ ਸਿਸਟਮ ਟੁਕੜਿਆਂ 'ਚ ਵਰਖਾ ਕਰ ਰਿਹਾ ਹੈ। ਇਹ ਗੱਲ ਸੱਚ ਹੈ ਕਿ ਅਠਾਈ ਤਰੀਕ ਦੀ ਰਾਤ ਨੂੰ ਜਾਂ ਉਨੱਤੀ ਤਰੀਕ ਦੀ ਸਵੇਰੇ ਇਹ ਸਾਡੇ ਇੱਥੇ ਐਂਟਰ ਕਰੇਗਾ। ਇਹਦੇ ਕਰਕੇ ਜਿਹੜਾ ਹੈਗਾ ਜੇ ਕੋਈ ਕਣਕ ਕੁਣਕ ਬਾਹਰ ਪਈ ਢੱਕ ਲਿਓ ਜੀ ਉਸ ਨੂੰ, ਤਾਂ ਕੁਛ ਜਗ੍ਹਾ ਤੇ ਇਹ ਚੰਗੀ ਕਾਰਵਾਈ ਕਰ ਸਕਦਾ, ਪਰੰਤੂ ਟੁਕੜਿਆਂ ਦੇ ਵਿੱਚ ਵਰਖਾ ਹੋਏਗੀ। ਕੋਈ ਬਹੁਤਾ ਜ਼ਿਆਦਾ ਤਕੜਾ ਸਿਸਟਮ ਨਹੀਂ ਹੈਗਾ। ਹਾਂ, ਪਹਾੜਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਚੰਗੀਆਂ ਝੁੱਟੀਆਂ ਲਾ ਰਿਹਾ ਹੈ। ਮੈਦਾਨੀ ਇਲਾਕਿਆਂ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਇਹਦਾ ਸਿਸਟਮ ਜਿਹੜਾ ਹੈਗਾ ਉਹੋ ਜਿਹਾ ਅਸਰ ਦਿਖਾਉਣ ਵਾਲਾ ਨਹੀਂ ਲੱਗ ਰਿਹਾ, ਪਰੰਤੂ ਇਹ ਸਿਸਟਮ ਆ ਰਿਹਾ ਹੈ, ਮੱਧਮ ਦਰਜੇ ਦਾ ਸਿਸਟਮ ਹੈਗਾ। ਇਸ ਤੋਂ ਬਾਅਦ ਇਹ ਫੇਰ ਚਾਰ ਪੰਜ ਦੇ ਨੇੜੇ ਫੇਰ ਇੱਕ ਜਿਹੜਾ ਹੈਗਾ ਸਿਸਟਮ ਆਪਾਂ ਨੂੰ ਦਸਤਕ ਦੇਵੇਗਾ। ਤਾਂ ਇਹ ਦੂਸਰਾ ਨਿਊਮੈਰੀਕਲ ਮਾਡਲ ਦੇਖਦੇ ਹੋ ਤਾਂ ਉਹ ਵੀ ਦਿਖਾਉਂਦਾ ਹੈ ਕਿ ਕੁਝ ਹਿੱਸਿਆਂ 'ਚ ਵਰਖਾ ਹੋ ਸਕਦੀ ਹੈ। ਇਹ ਤੁਹਾਡੇ ਸਾਹਮਣੇ ਕਲੀਅਰ ਕੱਟ ਹੈ। ਤਾਂ ਦਿੱਲੀ ਵਾਲਿਆਂ ਨੇ ਕੀ ਕਿਹਾ? ਸਭ ਤੋਂ ਪਹਿਲਾਂ ਦਿੱਲੀ ਵਾਲਿਆਂ ਨੇ ਕਿਹਾ ਜੀ ਕਿ ਇਹ ਜਿਹੜਾ ਸਿਸਟਮ ਹੈਗਾ ਇਹ ਮੱਧਮ ਦਰਜੇ ਦਾ ਸਿਸਟਮ ਹੈ, ਇਹਦੇ ਕਰਕੇ ਪਹਾੜਾਂ ਦੇ ਉੱਤੇ ਚੰਗੀ ਕਾਰਵਾਈ ਹੋਏਗੀ। Himachal Pradesh ਦੇ ਵਿੱਚ ਤੇ Uttarakhand ਦੇ ਵਿੱਚ ਉਨੱਤੀ ਤਰੀਕ ਨੂੰ ਕੁਝ ਜਗ੍ਹਾ ਤੇ ਗੜੇ ਪੈ ਸਕਦੇ ਹੈ। Jammu-Kashmir-Gilgit-Baltistan-Muzaffarabad ਇੱਥੇ ਜਿਹੜਾ ਹੈਗਾ ਉਨੱਤੀ ਅਪ੍ਰੈਲ ਨੂੰ ਇੱਕਾ ਦੁੱਕਾ ਥਾਵਾਂ ਤੇ ਭਾਰੀ ਵਰਖਾ ਜਾਂ ਬਰਫ਼ਬਾਰੀ ਹੋ ਸਕਦੀ ਹੈ। ਇਹਨਾਂ ਨੇ ਕਿਹਾ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ ਇੱਥੇ ਜਿਹੜਾ ਹੈਗਾ thunderstorm, ਬਿਜਲੀ ਲਿਸ਼ਕਣਾ ਤੇ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਚੱਲ ਸਕਦੀਆਂ। ਇਹਨਾਂ ਨੇ ਕਿਹਾ ਕਿ ਉੱਤਰ ਪ੍ਰਦੇਸ਼ ਦੇ ਵਿੱਚ ਉਨੱਤੀ ਤਰੀਕ ਤੋਂ ਪੈਂਤੀ ਤੋਂ ਪੰਤਾਲੀ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਚੱਲ ਸਕਦੀਆਂ। ਪੰਜਾਬ ਦੇ ਵਿੱਚ ਉਨੱਤੀ ਤਰੀਕ ਨੂੰ ਇੱਕਾ ਦੁੱਕਾ ਥਾਵਾਂ ਤੇ ਗੜੇ ਵੀ ਪੈ ਸਕਦੇ ਹੈ ਤੇ ਹਨੇਰੀ ਆ ਸਕਦੀ ਹੈ ਤੁਹਾਡੇ ਹਰਿਆਣੇ ਦੇ ਵਿੱਚ, ਦੱਖਣੀ ਹਰਿਆਣੇ ਦੇ ਵਿੱਚ, ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ। ਤਾਂ ਮੈਂ ਪਹਿਲਾਂ ਹੀ ਕਲੀਅਰ ਕਰ ਦੇਣਾ ਚਾਹੁੰਦਾ ਕਿ ਇਹ ਸਿਸਟਮ ਕੋਈ ਏਡਾ ਵੱਡਾ ਸਿਸਟਮ ਨਹੀਂ ਹੈਗਾ ਕਿ ਆਪਾਂ ਕਹਿ ਦਈਏ ਸਾਰੇ ਪਾਸੇ ਵਰਖਾ ਹੋ ਜਾਏਗੀ। ਕੁਛ ਜਗ੍ਹਾ ਤੇ ਵਰਖਾ ਹੋਏਗੀ, ਕੋਈ ਭਾਰਾ ਮੀਂਹ ਨਹੀਂ ਹੈਗਾ ਪੰਜਾਬ ਦੇ ਵਿੱਚ, ਹਲਕੇ ਤੋਂ ਦਰਮਿਆਨਾ ਮੀਂਹ ਹੈ। ਕਈ ਜਗ੍ਹਾ ਤੇ ਚਾਦਰ ਭਿਉਂ ਵਰਗਾ ਮੀਂਹ ਹੋਏਗਾ, ਲੇਕਿਨ ਕੁਝ ਜਗ੍ਹਾ ਤੇ ਗੜਿਆਂ ਦੀ ਸ਼ੰਕਾ ਹੈ। ਆਪਾਂ ਅੱਗੇ ਗੱਲ ਕਰਦੇ ਹਾਂ। ਪੰਜਾਬ ਦਾ ਕੇਵਲ ਤੇ ਕੇਵਲ ਇਹ ਪੱਚੀ ਤੋਂ ਪੰਜਾਹ ਪਰਸੈਂਟ ਏਰੀਆ ਕਵਰ ਕਰੇਗਾ। ਮਤਲਬ ਕਿ ਤੁਸੀਂ ਇਹ ਕਹਿ ਲਓ ਕਿ ਪੰਜਾਹ ਤੋਂ ਲੈ ਕੇ ਪਝੱਤਰ ਪਰਸੈਂਟ ਏਰੀਆ ਖੁਸ਼ਕ ਰਹੇਗਾ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਦਾ। ਠੀਕ, ਤੀਹ ਤਰੀਕ ਨੂੰ ਇੱਕਾ ਦੁੱਕਾ ਕਾਰਵਾਈ ਹੋ ਸਕਦੀ ਹੈ, ਫਿਰ ਚਾਰ ਨੂੰ ਕੁਝ ਜਗ੍ਹਾ ਕਾਰਵਾਈ ਹੋ ਸਕਦੀ ਹੈ। ਪੱਛਮੀ ਰਾਜਸਥਾਨ ਦੇ ਵਿੱਚ ਅੱਜ ਰਾਤ ਨੂੰ ਕਾਰਵਾਈ ਹੋ ਸਕਦੀ ਹੈ, ਕੱਲ੍ਹ ਨੂੰ ਸਵੇਰੇ ਕੁਝ ਜਗ੍ਹਾ ਕਾਰਵਾਈ ਹੋ ਸਕਦੀ ਹੈ। ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਕਾਰਵਾਈ ਹੋ ਸਕਦੀ ਹੈ। ਇਹ ਆਪਾਂ ਅੱਗੇ ਦੇਖਦੇ ਹਾਂ। ਪੰਜਾਬ ਤੇ ਹਰਿਆਣੇ ਦੇ ਲਈ ਜੋ ਇਹਨਾਂ ਨੇ ਇਹ ਇਹ ਜਾਰੀ ਕੀਤੀ ਹੈ ਪ੍ਰੈਸ ਰਿਲੀਜ਼, ਉਹ ਇਹ ਦੱਸਦੀ ਹੈ ਕਿ ਉਨੱਤੀ ਤਰੀਕ ਨੂੰ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਹੁਸ਼ਿਆਰਪੁਰ ਤੇ ਰੂਪਨਗਰ, ਇਹ ਜਿਹੜੇ ਜ਼ਿਲ੍ਹੇ ਹੈਗੇ ਆ, ਇਹਨਾਂ ਦੇ ਕਾਫੀ ਏਰੀਆ ਦੇ ਵਿੱਚ ਵਰਖਾ ਹੋ ਸਕਦੀ ਹੈ। ਮੈਂ ਕਿ ਵਰਖਾ ਪੰਜਾਹ ਤੋਂ ਪਝੱਤਰ ਪਰਸੈਂਟ ਤੱਕ ਏਰੀਆ ਕਵਰ ਕਰ ਸਕਦੀ ਹੈ। ਇੱਥੇ ਤੇਜ਼ ਹਵਾ, ਇੱਕਾ ਦੁੱਕਾ ਥਾਂ ਤੇ ਗੜੇ ਪੈਣ ਦੀ ਸ਼ੰਕਾ ਰਹੇਗੀ, ਜਦੋਂ ਕਿ ਇੱਥੇ ਔਰੇਂਜ ਅਲਰਟ ਹੈ। ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਲੁਧਿਆਣਾ, ਫਤਿਹਗੜ੍ਹ ਸਾਹਿਬ ਤੇ ਐਸ ਏ ਐਸ ਨਗਰ ਤੇ ਇਸ ਦੇ ਨਾਲ ਨਾਲ ਜਿਹੜਾ ਹੈਗਾ ਕਪੂਰਥਲਾ, ਜਲੰਧਰ, ਨਵਾਂ ਸ਼ਹਿਰ, ਇਸ ਏਰੀਏ ਦਾ ਜਿਹੜਾ ਯੈਲੋ ਅਲਰਟ ਹੈ ਕਿ ਤੇਜ਼ ਹਵਾ ਤੇ thunderstorm ਆ ਸਕਦਾ ਹੈ। ਜਿਹੜੇ ਜ਼ਿਲ੍ਹੇ ਆ ਰਹੇ ਹੈਗੇ ਥੱਲੇ ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਇੱਥੇ ਕੋਈ ਅਲਰਟ ਇਹਨਾਂ ਨੇ ਜਾਰੀ ਨਹੀਂ ਕੀਤਾ। ਠੀਕ ਹੈ, ਇਹ ਉਨੱਤੀ ਤਰੀਕ ਦੇ ਲਈ ਹੈ। ਤੇ ਹਰਿਆਣੇ ਦੇ ਵਿੱਚ ਉਨੱਤੀ ਤਰੀਕ ਲਈ ਪੰਚਕੂਲਾ, ਅੰਬਾਲਾ, ਯਮੁਨਾਨਗਰ, ਇੱਥੇ ਯੈਲੋ ਅਲਰਟ ਹੈ ਤੇਜ਼ ਹਵਾ ਦਾ। ਠੀਕ ਹੈ, ਤਾਂ ਭਾਰਤੀ ਮੌਸਮ ਵਿਭਾਗ ਦੇ ਚੰਡੀਗੜ੍ਹ ਦਫ਼ਤਰ ਦਾ ਇਹ ਕਹਿਣਾ ਹੈਗਾ ਕਿ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਜਲੰਧਰ, ਇੱਥੇ ਉਨੱਤੀ ਤੀਹ ਦੇ ਦਰਮਿਆਨ ਪੱਚੀ ਤੋਂ ਪੰਜਾਹ ਪਰਸੈਂਟ ਏਰੀਆ ਦੇ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਹੈ। ਜਦੋਂ ਕਿ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ, ਇੱਥੇ ਪੱਚੀ ਕੁ ਪਰਸੈਂਟ ਏਰੀਆ 'ਚ ਹਲਕੀ ਵਰਖਾ ਹੋ ਸਕਦੀ ਹੈ। ਤਾਂ ਇਸੇ ਤਰੀਕੇ ਨਾਲ ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸਐਸ ਨਗਰ ਹਲਕੀ ਵਰਖਾ ਹੋ ਸਕਦੀ ਹੈ ਇੱਕ ਤੋਂ ਪੱਚੀ ਪਰਸੈਂਟ ਹਿੱਸੇ ਦੇ ਵਿੱਚ। ਵਾਰਨਿੰਗ ਹੈ ਜੀ, ਪਠਾਨਕੋਟ ਦੇ ਵਿੱਚ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ, ਕੁਝ ਜਗ੍ਹਾ ਤੇ ਗੜੇ, thunderstorm, ਬਿਜਲੀ ਲਿਸ਼ਕਣਾ। ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਇੱਥੇ ਯੈਲੋ ਅਲਰਟ, ਔਰੇਂਜ ਅਲਰਟ ਹੈ। ਨਾਲ ਜਲੰਧਰ ਦੇ ਵਿੱਚ ਵੀ ਯੈਲੋ ਅਲਰਟ। ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ, ਲੁਧਿਆਣਾ, ਬਰਨਾਲਾ ਤੇ ਮਾਨਸਾ, ਸੰਗਰੂਰ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸਐਸ ਨਗਰ ਤੇ ਮਲੇਰਕੋਟਲਾ ਦੇ ਵਿੱਚ ਹੈ, ਜਿੱਥੇ ਤੇਜ਼ ਹਵਾ ਚੱਲ ਸਕਦੀ ਹੈ, ਗਰਜ ਚਮਕ ਹੋ ਸਕਦੀ। ਠੀਕ ਹੈ, ਚੰਡੀਗੜ੍ਹ ਦੇ ਵਿੱਚ ਇੱਕਾ ਦੁੱਕਾ ਥਾਵਾਂ ਤੇ ਮਾੜੀ ਮੋਟੀ ਵਰਖਾ ਹੋ ਸਕਦੀ ਹੈ, ਗਰਜ ਚਮਕ ਦੀ, thunderstorm ਦੀ ਯੈਲੋ ਵਾਰਨਿੰਗ ਹੈ। ਜੇ ਹਰਿਆਣੇ ਦੀ ਗੱਲ ਕਰੋਗੇ, ਪੰਚਕੂਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ ਹਲਕੀ ਵਰਖਾ ਹੈ ਪੱਚੀ ਪਰਸੈਂਟ ਏਰੀਏ ਦੇ ਵਿੱਚ। ਇਹ ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਇਹ ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ ਇਹ ਖੁਸ਼ਕ ਰਹਿ ਸਕਦੇ ਆ। ਪਾਣੀਪਤ ਦੇ ਵਿੱਚ ਵਰਖਾ ਹੋ ਸਕਦੀ ਹੈ। ਪਲਵਲ 'ਚ, ਮੇਵਾਤ ਦੇ ਵਿੱਚ, ਰੇਵਾੜੀ, ਮਹਿੰਦਰਗੜ੍ਹ 'ਚ ਬਹੁਤ ਘੱਟ ਚਾਂਸ ਨੇ, ਹਲਕੀ ਫੁਲਕੀ ਵਰਖਾ ਹੋ ਸਕਦੀ ਹੈ। ਇਹ ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ, ਇਹ ਇੱਥੇ ਅੱਜ ਰਾਤ ਤੋਂ ਲੈ ਕੇ ਕੱਲ੍ਹ ਸਵੇਰ ਤੱਕ ਵਰਖਾ ਹੋ ਸਕਦੀ ਹੈ। ਭਵਾਨੀ, ਚਰਖੀ ਦਾਦਰੀ ਖੁਸ਼ਕ ਰਹਿ ਸਕਦਾ। ਫਿਰ ਚਾਰ ਤਰੀਕ ਨੂੰ ਕੁਝ ਏਰੀਆ 'ਚ ਵਰਖਾ ਸਟਾਰਟ ਹੋ ਸਕਦੀ ਹੈ। ਇਹ ਯੈਲੋ ਵਾਰਨਿੰਗ ਜਿਹੜੀ ਹੈਗੀ ਹੈ ਤੁਹਾਡੇ ਪੰਚਕੂਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ, ਇਹ ਇਹ ਜਿਹੜੇ ਜ਼ਿਲ੍ਹੇ ਹੈਗੇ ਆ, ਇਹਨਾਂ thunderstorm, ਪਾਣੀਪਤ ਹੈ, thunderstorm, ਬਿਜਲੀ ਲਿਸ਼ਕਣਾ, ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਨੇ। ਬਾਕੀ ਸਾਰੇ ਹਰਿਆਣੇ ਦੇ ਵਿੱਚ ਕੋਈ ਵਾਰਨਿੰਗ ਨਹੀਂ ਹੈਗੀ। ਇਹ ਉਨੱਤੀ ਤਰੀਕ ਨੂੰ ਜੰਮੂ ਦੇ ਵਿੱਚ ਹੀ ਵਰਖਾ ਹੋ ਸਕਦੀ ਹੈ ਤੇ ਗੰਗਾਨਗਰ, ਹਨੂਮਾਨਗੜ੍ਹ ਦੇ ਵਿੱਚ ਇੱਕਾ ਦੁੱਕਾ ਥਾਵਾਂ ਤੇ ਵਰਖਾ ਦੀ ਕਾਰਵਾਈ ਹੋ ਸਕਦੀ ਹੈ। ਧੂੜ ਭਰੀ ਹਨੇਰੀ ਚੱਲ ਸਕਦੀ ਹੈ, ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਚੱਲ ਸਕਦੀਆਂ। ਸ਼੍ਰੀ ਗੰਗਾਨਗਰ, ਪਾਲੀ, ਨਗੌਰ, ਜੋਧਪੁਰ, ਜੈਸਲਮੇਰ, ਹਨੂਮਾਨਗੜ੍ਹ, ਚੂਰੂ, ਬੀਕਾਨੇਰ, ਬਾੜਮੇਰ, ਸਾਰਾ ਏਰੀਆ ਤੇ ਇੱਥੇ ਵਰਖਾ ਵੀ ਕਿਤੇ ਹਲਕੀ ਫੁਲਕੀ ਹੋ ਸਕਦੀ, ਉਸ ਤੋਂ ਇਨਕਾਰ ਵੀ ਨਹੀਂ ਕੀਤਾ ਸਕਦਾ। ਖਾਸ ਤੌਰ ਤੇ ਪੱਛਮੀ ਉੱਤਰ ਪ੍ਰਦੇਸ਼ ਧੂੜ ਭਰੀ ਹਨੇਰੀ, ਗਰਜ ਚਮਕ ਦੀ ਯੈਲੋ ਅਲਰਟ ਹੈ। ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਹਵਾਵਾਂ ਚੱਲ ਸਕਦੀਆਂ, ਇੱਕਾ ਦੁੱਕਾ ਥਾਵਾਂ ਤੇ ਹਲਕੀ ਫੁਲਕੀ ਵਰਖਾ ਹੋ ਸਕਦੀ ਹੈ। ਕੁੱਲ ਮਿਲਾ ਕੇ ਇਹ ਸਿਸਟਮ ਇੱਕ ਕਮਜ਼ੋਰ ਸਿਸਟਮ ਤਾਂ ਨਹੀਂ ਹੈਗਾ ਤੇ ਮਜ਼ਬੂਤ ਵੀ ਨਹੀਂ ਹੈਗਾ, ਦਰਮਿਆਨੇ ਜਿਹੇ ਦਰਜੇ ਦਾ ਸਿਸਟਮ ਹੈਗਾ। ਸਾਰੇ ਏਰੀਏ 'ਚ ਵਰਖਾ ਨਹੀਂ ਕਰੇਗਾ, ਟੁਕੜਿਆਂ ਦੇ ਵਿੱਚ ਵਰਖਾ ਕਰੇਗਾ। ਸਵੇਰ ਦੇ ਟਾਈਮ ਕੋਈ ਜਗ੍ਹਾ ਵਰਖਾ ਸ਼ੁਰੂ ਹੋ ਸਕਦੀ ਹੈ ਤੇ ਇੱਕਾ ਦੁੱਕਾ ਥਾਵਾਂ ਤੇ ਕਿਤੇ ਜਿਹੜੇ ਹੈਗਾ ਗੜੇ ਵੀ ਪੈਣ ਦੀ ਸ਼ੰਕਾ ਇਸ ਸਿਸਟਮ ਦੇ ਵਿੱਚ ਰਹੇਗੀ। ਤਾਂ ਇਹ ਸੀ ਦੋਸਤੋ ਭਾਰਤੀ ਮੌਸਮ ਵਿਭਾਗ ਦੇ ਹਿਸਾਬ ਦੇ ਨਾਲ ਮੌਸਮ।